ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm
ਨਹੀਂ, ਰੱਬ ਦੇ ਆਸਰੇ ਮੈਨੂੰ ਤਾਂ ਆਪ
ਮੈਂ ਹੁੰਦਾ ਹੀ ਹੁੰਦਾ, ਮੈਨੂੰ ਪਤਾ ਰੱਬ ਦੇ ਆਸਰੇ,
ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਰੱਬ ਦੇ ਆਸਰੇ ਫਿਰ ਮੰਨ ਲਓ ਵੀ ਵੀਡੀਓ ਨਾ ਪਾਓ ਤੇ ਕਿਤੇ ਨਾ ਫਿਰ ਰੱਬ ਕੰਮ ਨਾ ਹੋ ਜਾਂਦਾ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਤੁਹਾਨੂੰ ਪਸ਼ੂ ਦਿਖਾਉਣੇ, ਬਿਲਕੁਲ ਤਾਜ਼ੇ ਤੋਂ ਸੂਏ ਸਵਾਏ ਆ।
ਆਪ ਜ਼ਬਾਨ ਦਿੱਤੀ ਹੈ ਬੋਲਣ ਦੀ ਬਸ।
ਆਪਾਂ ਪਹੁੰਚੇ ਆ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹੁਣ ਲਾਸ ਭਰਾਈ।
ਆਜੋ ਭਾਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਵਧੀਆ ਜੀ।
ਵਧੀਆ ਚਾਹੀਦਾ। ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ ਸੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ ਜੀ।
ਹਾਂਜੀ।
ਤੇ ਆ ਦੱਸਿਓ ਭਾਜੀ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ ਜੇ?
ਇਹ ਤੀਜਾ ਸੂਆ ਸੂਈ ਜੇ।
ਲਓ ਜੀ, ਤੀਸਰਾ ਸੂਆ ਸੂਈ ਜੇ। ਕਿੰਨਾ ਦੁੱਧ ਜੇ ਭਾਜੀ ਇਹਦੇ ਕੋਲ?
ਕੰਡੇ ਵਾਲਾ ਬਾਰਾਂ ਕਿਲੋ ਤਿਆਰ ਹੋਊਗਾ ਜੀ।
ਠੀਕ ਆ ਜੀ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਕੰਡੇ ਵਾਲਾ ਬਿਲਕੁਲ ਤਿਆਰ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਹ ਕੁ ਦਿਨ ਹੋ ਗਏ ਜੇ।
ਠੀਕ ਹੈ ਜੀ, ਵੀਹ ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਜੇ ਸੂਈ ਨੂੰ। ਥਣ ਥੁਣ ਵੇਖ ਸਕਦੇ ਤੁਸੀਂ। ਖੋਲ ਦਿਓ ਭਾਜੀ, ਖੋਲ ਕੇ ਵਿਖਾਈਏ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਕਰਮ ਵਾਲੀ ਦਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆਪਾਂ। ਬਾਰਾਂ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੱਗ ਜਾਊ, ਦੁੱਧ ਦਾ ਜ਼ਰੂਰ ਫਰਕ ਪਾ ਜੂ। ਕਿੰਨਾ ਕੁ ਚਵਾਈ ਜਾਊ ਭਾਜੀ?
ਭਾਜੀ ਚੌਦਾਂ ਪੰਦਰਾਂ ਕਿਲੋ ਖੁੱਲਾ ਜਵਾ ਦੇਣਾ ਜੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਪੰਦਰਾਂ ਕੁ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ ਕਰਮ ਵਾਲੀ। ਵੇਖ ਸਕਦੇ ਜੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ। ਲਓ ਜੀ, ਚੱਡਾ ਚੁੱਡਾ ਵੀ ਤੁਸੀਂ ਵੇਖ ਸਕਦੇ ਜੇ, ਬਾਕਮਾਲ ਆ। ਤੇ ਥਣਾਂ ਦਾ ਸਾਈਜ਼ ਕਿਆ ਇਧਰਲੀ ਸਾਈਡ ਤੋਂ ਚੈੱਕ ਕਰਾ ਦਿੰਨੇ। ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ, ਦੋਵਾਂ ਸਾਈਡਾਂ ਤੇ ਡੱਬ ਆ ਗਏ ਆ। ਮੁੱਲ ਭਾਜੀ ਕਿੰਨਾ ਕੁ ਜੇ ਇਹਦਾ?
ਮੁੱਲ ਦੇ ਦਈਏ ਭਾਜੀ ਪਚਾਸੀ ਦੀ।
ਕਰ ਦਈਏ ਜਾਇਜ਼ ਜਿਹਾ ਹੀ।
ਜਾਇਜ਼ ਜਿਹਾ ਦੋ ਛੱਡ ਦਈਏ ਜੀ।
ਹੋਰ ਛੱਡ ਦਈਏ, ਹਾਂ ਨਾ ਹੀ ਕਰ ਦਈਏ।
ਹਾਂ ਅੱਸੀ ਹਜ਼ਾਰ ਦੇ ਦਾਂਗੇ ਜੀ।
ਅੱਸੀ ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ। ਦੋ ਹਜ਼ਾਰ ਚਲੋ ਛੱਡ ਦਾਂਗੇ ਜੱਸ ਨੂੰ, ਹੋਰ ਹਜ਼ਾਰ ਰੁਪਈਆ ਮਾਂ ਨੇ ਤੋਂ ਘੱਟ ਨਹੀਂ ਜੀ ਹੋਣੀ।
ਠੀਕ ਹੈ, ਅਠੱਤਰ। ਠੀਕ
ਸਤੱਤਰ ਦੀ ਆ, ਠੀਕ ਹੈ, ਵਧੀਆ ਗੱਲ
ਹਾਂਜੀ।
ਠੀਕ ਹੈ, ਠੀਕ ਆ।
ਇਹ ਤੋਹਫਾ
ਲਓ ਜੀ, ਨਵੇਂ ਸਾਲ ਦੀਆਂ ਆਫਰਾਂ ਲਾਤੀਆਂ ਵਾ, ਲੋਹੜੀ ਦੀਆਂ ਆਫਰਾਂ ਸੱਚ।
ਲੋਹੜੀ ਦੀਆਂ।
ਠੀਕ ਹੈ, ਨਵਾਂ ਸਾਲ ਤੇ ਹਨਾ ਲੰਘ ਗਿਆ ਵਾ। ਚਲੋ ਤੇ ਲੋਹੜੀ ਦੀਆਂ ਆਫਰਾਂ ਵੀਰ ਨੇ ਲਾ ਦਿੱਤੀਆਂ ਵਾ, ਬਿਲਕੁਲ ਹੀ ਨਾਰਮਲ ਰੇਟ।
ਉਧਰ ਵਿਖਾਓ ਆ ਵੀ ਕਿੱਥੋਂ ਕੋਠੀ ਦੀ ਲਿਆਈ।
ਤੇ ਆਹ ਬਾਈ ਜੀ ਕਿਹੜੇ ਏਰੀਏ ਚ ਲਿਆਂਦਾ ਜੇ ਨਾਗ?
ਇਹ ਗੰਗਾ ਨਗਰੋਂ ਭਾਜੀ, ਗੰਗਾ ਨਗਰੋਂ ਹਰਿਆਣੇ ਚੋਂ ਆਈ ਹੈ ਜੀ।
ਲਓ ਜੀ, ਗੰਗਾਨਗਰ ਦਾ ਕਾਲਾ ਸੋਨਾ ਆ ਗਿਆ ਜੇ। ਓਨੀ ਅੱਗੇ ਨੂੰ ਬਣੀ ਪਈ ਤੇ ਓਨੀ ਪਿੱਛੇ ਨੂੰ ਬਣੀ ਪਈ ਆ। ਰਿੰਗ ਸਿੰਘ ਬਾਈ ਕਿੱਦਾਂ ਜੇ?
ਇਹਦੇ ਕੋਲ ਭਾਜੀ ਸਤਾਰਾਂ ਅਠਾਰਾਂ ਕਿਲੋ ਤਿਆਰ ਹੋਊਗਾ ਦੁੱਧ ਜੀ।
ਅੱਛਾ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ ਤੇ ਕੱਦ ਕੁੱਦ ਵੇਖ ਸਕਦੇ ਜੀ, ਕੋਠੇ ਜਿੱਡੀ ਆ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਅੱਠ ਨੌ ਦਿਨ ਹੋ ਗਏ ਜੇ।
ਠੀਕ ਹੈ, ਜਵਾਕ ਹੀ ਜੇ ਪਿੱਛੇ?
ਕੱਟੀ ਜੇ, ਉਹ ਵੀ ਵੇਖੋ ਗੱਡੀ ਪਲੀ ਜੇ।
ਠੀਕ ਆ, ਠੀਕ ਆ। ਲਓ ਜੀ, ਫੀਮੇਲ ਕਾਫ।
ਦੁੱਧ ਨਾਲ ਪਈ ਜਵਾਕ ਬਲਦਾ, ਮੱਝ ਵੱਡੀ ਹੈ ਨਾ, ਮੱਝ
ਬਿਲਕੁਲ ਬਿਲਕੁਲ ਸਹੀ ਗੱਲ
ਹਾਂਜੀ ਹਾਂਜੀ।
ਵੱਡੀ ਹੈ।
ਹੈ ਜੀ। ਤੇ
ਖੋਲੋ ਮੜੀ ਜੀ।
ਹਾਲੇ ਮੈਲੇ ਮੂਲੇ ਤੇ ਭਾਜੀ ਦਊਗੀ ਦੁੱਧ ਬਹੁਤਾ ਨਹੀਂ ਤੇ ਵੀਹ ਇੱਕੀ ਕਿਲੋ ਦਊਗੀ ਜੀ।
ਆਪਣੇ ਸੋਨੂ ਭਾਜੀ ਹੁਣੀ ਪਹੁੰਚੇ ਆ। ਸਤਿ ਸ਼੍ਰੀ ਅਕਾਲ ਭਾਜੀ, ਸੋਨੂ ਵੀਰ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਗਾੜ ਕਿੰਨੀ ਕੁ ਹੋਊ, ਕਿੰਨੀ ਕੁ ਦੀ ਹੋਊ ਗਾੜ?
ਗਾੜ ਹੁਣ ਐ ਵਕਤ ਹੋਊਗੀ ਭਾਜੀ ਬਹੁਤੀ ਤੇ ਛੇ ਕਿਲੋ ਹੋਊਗੀ ਜੀ ਦੋ ਵੇਲਿਆਂ ਦੀ।
ਤਿੰਨ ਤਿੰਨ ਕਿਲੋ, ਤਿੰਨ
ਹਾਂਜੀ ਹਾਂਜੀ।
ਠੀਕ ਆ,
ਕਿਲੋ ਇੱਕ ਟਾਈਮ ਦੀ ਗਾੜ ਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਓ ਜੀ, ਤਿੰਨ ਲੀਟਰ ਗਾੜ ਹੀ ਗਾੜ ਆ ਤੇ
ਪਰ ਵੇਖੋ ਅੱਜ ਵੀਰ ਰੋਬਰਟ ਦੇ ਮਾਂ ਪੁੱਟਿਆ ਚੰਗਾ ਸਿਰੇ ਦਾ ਹੀ, ਬਹੁਤੀ ਵੱਡੀ
ਬਹੁਤੀ ਵੱਡੀ ਝੋਟੀ ਪੁੱਟੀ ਗਈ।
ਪਿੱਠ ਪੁੜਾ ਵੀ ਜਿਹੜਾ ਬਹੁਤ ਹੀ
ਝੋਟੀ ਇਹਦੇ।
ਆਹੋ, ਸਹੀ।
ਚੌੜਾ ਵਾ ਕਰਮ ਵਾਲੀ ਦਾ।
ਪਰ ਮੇਰਾ ਵੀਰ ਆਮ ਹਾਥੀ ਨੇ ਛੋਟਾ ਨਾ ਲੈ ਕੇ ਆਵੇ, ਹਾਥੀ
ਬਿਲਕੁਲ
ਆਹੋ, ਵੱਡੇ ਦੀ ਛੋਟੀ
ਕੋਈ ਯਾਰ ਵਾਲਾ ਹਾਥੀ ਲੈ ਕੇ ਆਵੇ ਮੇਰਾ ਵੀਰ, ਆਪਣਾ
ਬਿਲਕੁਲ ਸਹੀ ਗੱਲ ਹੈ।
ਆਹੋ,
ਗੱਡੀ ਲਿਆਊ ਬਲੈਰੋ ਚ।
ਠੀਕ ਹੈ। ਲਓ ਜੀ, ਉਨੀ ਹੀ ਅੱਗੇ।
ਬਲੈਰੋ ਜੀ ਆਊਗੀ, ਹਾਥੀ ਚ ਨਹੀਂ ਆਉਂਦੀ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਹੈਗੀ ਵੱਡੀ ਗੱਡੀ ਉਹ ਬਿਲਕੁਲ।
ਹਾਂਜੀ।
ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੌਵਾਂ ਨੁਕਰਾਂ ਤੇ ਲੱਗਾ
ਭਾਈ ਕਿੱਥੋਂ ਮਾਲ ਲਿਆਂਦਾ ਵੀਰ ਵੀਰ ਪੁੱਟ ਕੇ ਦਾ
ਇਹ ਹਰਿਆਣੇ ਆਈ ਆ ਜੀ।
ਪਿਆ ਕੱਲਾ ਕੱਲਾ।
ਜੇ
ਉਧਰ ਦੀ ਆ।
ਹਾਂਜੀ ਹਾਂਜੀ।
ਗੰਗਾ ਨਗਰੋਂ ਵੀਰ ਜੀ, ਗੰਗਾ ਨਗਰੋਂ।
ਹਾਂਜੀ।
ਠੀਕ ਹੈ। ਲਓ ਜੀ, ਗੰਗਾਨਗਰ ਦਾ ਕਾਲਾ ਸੋਨਾ ਜੇ ਤੇ ਵੇਖ ਸਕਦੇ ਜੀ, ਚੱਡਾ ਚੁੱਡਾ ਬਾਕਮਾਲ ਆ। ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਸ਼ਾਨਦਾਰ ਆ, ਗਿੱਠ ਗਿੱਠ ਤੇ ਥਣ ਲੱਗਾ ਪਿਆ ਕਰਮ ਵਾਲੀ ਨੂੰ। ਇਹ ਕਿੰਨਾ ਭਰੂ ਦੁੱਧ ਭਾਜੀ?
ਹਾਂਜੀ, ਵੀਹ ਬਾਈ ਕਿਲੋ ਭਰੀ ਜਾਊਗੀ ਵੀਰ ਜੀ।
ਕਿੰਨਾ ਭਰ ਜੂ ਦੁੱਧ? ਠੀਕ ਹੈ। ਲਓ ਜੀ, ਵੀਹ ਤੋਂ ਪਲੱਸ ਚੱਲਣ ਵਾਲੀ ਝੋਟੀ ਜੇ, ਆਮ ਨਾ ਕੋਈ ਸਮਝੇ, ਵੇਖ ਸਕਦੇ ਜੇ ਕੱਦ ਕੁੱਦ ਜਿਹੜਾ ਬਹੁਤ ਹੀ ਤਕੜਾ ਕਰਮ ਵਾਲੀ ਦਾ। ਤੇ ਨਾੜਾਂ ਨੂੜਾਂ ਵੀ ਚੱਡੇ ਤੇ ਜਿਹੜੀਆਂ ਕਾਫੀ ਆ ਗਈਆਂ ਵਾ।
ਵੀਡੀਓ ਵੇਖੋ ਏ, ਵੇਖੋ ਭਾਈ, ਇਹ ਗਾੜੀ ਲਿਆਓ ਕੈਮਰਾ, ਵੇਖ ਲਓ ਕਿੱਡੀ ਵੱਡੀ ਜੇ ਤੇ ਵੇਖੋ, ਆਹ ਵੇਖੋ ਹਾਥੀ ਜਿੱਡੀ ਆ ਵਾ ਮਹੀਂ।
ਬਿਲਕੁਲ ਬਿਲਕੁਲ ਜੀ। ਨਹੀਂ, ਕੋਠੇ ਜਿੱਡੀ ਸਹੀ ਗੱਲ ਜੀ ਆਪਾਂ ਪਹਿਲਾਂ।
ਭਾਜੀ ਕਿੱਥੋਂ ਵੀਰ ਨੇ ਪੁੱਟ ਲਿਆਂਦੀ ਏ?
ਠੀਕ ਹੈ ਠੀਕ ਹੈ। ਲਓ ਜੀ, ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ।
ਬਹੁਤੀ ਵੱਡੀ ਵੀਰ ਨੇ ਲਿਆਂਦੀ ਆ।
ਦੋਵੇਂ ਚੰਗੀਆਂ ਮੈਨੂੰ।
ਵੇਖੋ ਜੀ, ਲਾਗੇ ਕਰੋ ਕੈਮਰਾ ਜੀ।
ਦੋਵੇਂ ਚਲੋ ਚੰਗੀਆਂ ਆਪੋ ਆਪਣੀ ਜਗ੍ਹਾ
ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਇੱਧਰਲੋਂ ਵੀ ਦਿਖਾਉਂਦੇ ਆ। ਤੇ ਨਾੜਾਂ ਨੂੜਾਂ ਵੀ ਜਿਹੜੀਆਂ ਆ ਗਈਆਂ ਵਾ। ਮਾੜਾ ਜਿਹਾ ਪਰੇ ਕਰਾਇਓ।
ਭਰਾ ਲਓ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਥਣ ਥੁਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਵੀਹ ਤੋਂ ਪਲੱਸ ਜਿਹੜਾ ਦੁੱਧ ਕੱਢੂਗੀ। ਇਹਦਾ ਕਿੰਨਾ ਕੁ ਜੇ ਕਰਨਾ ਮੁੱਲ ਭਾਜੀ?
ਇਹਦਾ ਮੁੱਲ ਦੇ ਦਈਏ ਭਾਜੀ ਦੋ ਦੀ।
ਦੋ ਦੀ ਨਹੀਂ ਕਰੀਏ ਜਾਇਜ਼।
ਹਾਂਜੀ।
ਸੋਨੂੰ ਵੀਰ ਕੋ ਕਰਾਓ ਜਾਇਜ਼ ਹੈ,
ਇਹ ਮਾਝੇ ਦੇ ਦੋ ਦੀ ਹੁੰਦਾ। ਚਲੋ ਦੱਸੋ ਜਾਇਜ਼
ਅੱਛਾ ਜੀ।
ਬਿਲਕੁਲ ਜਾਇਜ਼ ਦੇ ਦਈਏ ਜੀ।
ਸੋਨੂੰ ਕੋ ਕਰਾਓ।
ਹਾਂਜੀ।
ਸੋਨੂੰ ਭਾਜੀ ਦੱਸੀਏ।
ਸੋਨੂੰ ਵੀਰ ਨੇ ਫਿਰ ਖੱਪੇ ਦੇੜਦੇ ਅੱਜ ਹੈ
ਆ ਦੇੜ ਦੇ, ਦੇੜ ਦੇ, ਦੇੜ ਦੇ।
ਬਹੁਤੇ ਬਣਾ ਪਾ ਖੇਡਦੀ।
ਲਾ ਦਈਏ ਫਿਰ। ਵੀਰ ਜੀ ਕਰੋ ਮਾਨ ਥੋੜਾ ਪਤਾ ਕਰ।
ਹਾਂਜੀ
ਇੱਕ ਨੱਬੇ ਹੀ ਦੇ ਦਾਂਗੇ ਜੀ।
ਭਾਜੀ ਕੋਈ ਇੱਕ ਨੱਬੇ ਨਹੀਂ, ਕੋਈ ਅੱਸੀ ਨਹੀਂ ਆ, ਪੂਰੀ ਇੱਕ ਸੱਤਰ ਦੀ ਨਹੀਂ ਦੇਣੀ, ਇੱਕ ਪੈਂਹਠ ਦੀ ਦੇਣੀ ਜੇ।
ਹਾਂਜੀ। ਅੱਛਾ ਜੀ।
ਹਾਂਜੀ,
ਠੀਕ ਆ।
ਛੋਟਾਂ ਹੀ ਕਰਤੀਆਂ ਖੁੱਲੀਆਂ ਹੀ।
ਲਓ ਜੀ, ਖੁੱਲੀਆਂ ਛੋਟਾਂ ਲਾਤੀਆਂ ਵੀਰ ਸੋਨੂ ਨੇ।
ਕੋਈ ਨਹੀਂ ਛੋੜ।
ਇੱਕ ਤਰੇਹਠ ਦੀ ਦੇ ਦਾਂਗੇ, ਹੋਰ ਦੋ ਹਜ਼ਾਰ ਛੋੜ,
ਲਓ ਜੀ, ਇੱਕ ਤਰੇਹਠ ਦੀ ਵੱਡਾ ਮਾਨਤਾਨ ਬਾਈ ਨੇ
ਲਓ ਜੀ,
ਦੋ ਹਜ਼ਾਰ ਛੋੜ ਹੋਰ
ਕਰਤਾ।
ਸਹੀ ਗੱਲ ਹੈ,
ਬਹੁਤ ਹੀ ਤਕੜੀਆਂ।
ਇੱਕ ਲੱਖ ਤੇ ਤਰੇਹਠ ਹਜ਼ਾਰ ਚ ਮਾਨਤਾ ਨਹੀਂ ਹੋਣਾ ਜੀ ਹੁਣ।
ਭਾਜੀ,
ਅੱਛਾ ਜੀ।
ਵਧੀਆ ਗੱਲ।
ਇੱਕ ਹਜ਼ਾਰ ਛੋੜ ਹੋਰ ਬਾਹਠ ਦੀ।
ਇਹ ਚੋਂ ਥੋੜਾ ਬਹੁਤਾ ਮਾਨਤਾ ਹੋਣਾ ਨਹੀਂ ਹੋਣਾ।
ਲਓ ਜੀ।
ਮਾਤਾ ਦੀ ਕਰਾਉਣਾ ਅੱਜ ਨਹੀਂ,
ਇੱਕ ਲੱਖ ਬਾਹਠ ਹਜ਼ਾਰ ਤੇ ਥੋੜਾ ਬਹੁਤਾ ਹੋਣਾ ਨਹੀਂ ਹੋਣਾ।
ਹਾਂਜੀ।
ਪੂਰੇ ਸੱਠ ਦੀ ਭਾਜੀ ਹੋਣੀ ਝੋਟੀ।
ਲੈ,
ਵੇਖ ਆ ਦੇਖੋ ਕਿੰਨੀਆਂ ਢੇਰੀਆਂ ਜਾਣ ਤੋਂ ਅੱਜ ਹੁਣ
ਲਓ ਜੀ, ਇੱਕ ਸੱਠ ਦੀ। ਲਓ,
ਧੱਕਾ ਰਹਿਣਾ ਜੇ।
ਉਹ ਨਹੀਂ ਜਾਣ ਦੋ, ਇੱਕ ਸੱਠ ਦੀ ਜਾਣ ਦੋ ਅੱਜ।
ਚੱਲ ਬਿਲਕੁਲ
ਧੱਕਾ ਨਾ ਕਹਿ ਹੋਰ,
ਜਿਹੜਾ ਮੇਲਾ ਲੁੱਟ ਲਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਧੱਕਾ ਨਾ ਕਹਿ ਹੋਰ ਘਟਾ ਦੇਣੇ ਵੀਰ ਨੇ।
ਹਾਂ, ਠੀਕ ਗੱਲ ਹੈ।
ਨਹੀਂ
ਨਹੀਂ ਹੋਣੀ।
ਅੱਛਾ,
ਹੁਣ ਪੂਰਾ ਸੱਠ ਹੀ ਰਹਾਂਗਾ, ਹੁਣ ਭੁਲੇਖਾ ਨਾ ਪਊਗਾ ਜੀ।
ਹੁਣ ਇੱਕ
ਜੇ
ਠੀਕ ਆ ਠੀਕ ਆ, ਨਹੀਂ ਬਿਲਕੁਲ।
ਲੱਖ ਸੱਠ ਹਜ਼ਾਰ ਹੀ ਲਵਾਂਗੇ।
ਇੱਥੇ ਮੇਰਾ ਵੀਰ ਵੀਡੀਓ ਦਹਾਂ ਦਾ ਯਾਰ ਲਿਆ ਕਰਕੇ ਆਊ ਨਾ ਇੱਥੇ ਦਾ, ਉਹਨੂੰ ਦੋ ਹਜ਼ਾਰ ਛੋੜ ਕਰਾਂਗੇ ਇੱਕ ਲੱਖ ਸੱਠ ਚੋਂ ਹੋਰ ਛੋੜ ਦੋ ਹਜ਼ਾਰ ਰੁਪਏ ਦੱਸ ਦੇ ਵੀਰ ਨੂੰ ਇੰਨੇ ਚਲੋ ਕੀਤੀ ਆ।
ਹਾਂਜੀ। ਅੱਛਾ ਜੀ, ਠੀਕ ਆ, ਲਓ ਠੀਕ ਆ ਠੀਕ ਆ ਠੀਕ ਆ। ਲਓ ਜੀ, ਇੱਕ ਹਿਸਾਬ ਨਾਲ ਅਠਵੰਜਾ ਦੀ ਜੇ ਕੋਈ ਸ਼ੇਅਰ ਕਰਕੇ ਆਊ ਦਸਾਂ ਜਾਣਿਆਂ ਨੂੰ।
ਹਾਂ,
ਤੇ ਨਾੜਾਂ ਨੂੜਾਂ ਜਿਹੜੀਆਂ ਜਾਲ ਹੀ ਵਿਛਿਆ ਪਿਆ ਚੱਡੇ ਦੇ ਵੇਚ ਸਕਦੇ ਜੇ।
ਦੁੱਧ ਹੁਣ ਤੁਸੀਂ ਸਤਾਰਾਂ ਨਾ ਗਿਣੋ, ਸੋਲਾਂ ਕਿਲੋ ਲੀਟਰ ਦੁੱਧ ਹੋਊਗਾ, ਠੀਕ ਹੈ ਨਾ?
ਠੀਕ ਹੈ ਜੀ। ਲਓ ਜੀ, ਸੋਲਾਂ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ, ਜਿਹੜਾ ਤਿਆਰ ਹੈ ਕੰਡੇ ਵਾਲਾ।
ਹਾਂ, ਇੱਕ ਨਾ ਫੇਰ ਤੋਰੀਏ ਮਾਰ ਦੋ ਮਾੜੀ ਵੀ ਬਾਹਰ ਤੋਰ ਮਾੜੀ ਇੱਕ।
ਤੇ ਆਹ ਵਾਲਾ ਜਵਾਕ ਹੈ ਤੇ ਖੋਲ ਕੇ ਫੇਰ ਦਿਖਾ ਦਿੰਦੇ ਕਰਾਂ।
ਮਾੜੀ ਫੇਰ ਕਰ ਦਈ।
ਲਓ ਜੀ, ਫੇਸ ਕੁਆਲਿਟੀ ਵੇਖ ਸਕਦੇ ਜੇ ਫੇਰ ਤੁਸੀਂ। ਤੇ ਪਿੱਠ ਪੁੜਾ ਜਿਹੜਾ ਤੁਹਾਨੂੰ ਅੱਗੇ ਵੀ ਕਿਹਾ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ, ਬਹੁਤ ਹੀ ਤਗੜਾ ਕੱਦ ਕਾਠ ਆ। ਇਹ ਥਣ ਥੁਣ ਜਿਹੜਾ ਬਾ ਕਮਾਲ ਲੱਗਾ ਕਰਮ ਵਾਲੀ ਨੂੰ। ਲਓ ਜੀ, ਕਾਲਾ ਸੋਨਾ ਆ ਗਿਆ ਹੈ।
ਆ ਜਾ, ਸਾਡੇ ਨਹੀਂ ਮਤਲਬ ਨਹੀਂ ਕੋਈ।
ਬਿੱਲੂ ਕੋ ਗਾਈ ਲੈ ਕੇ ਦੇ ਦੁੱਧ ਵਾਲੀ ਤੇਰੇ ਯਾਰ ਲਾਏ ਤੇ ਸਾਡੀ ਗੱਲ।
ਤੇ ਕੱਲ ਵੀ ਗਾਈਆਂ ਵਾਧੂ ਸੀ, ਕੱਲ ਵੀ ਦੋ
ਸ਼ਾਮਾਂ ਨੂੰ
ਲਓ ਜੀ, ਚੱਡਾ ਚੁੱਡਾ ਫੇਰ ਚੈੱਕ ਕਰ ਸਕਦੇ ਤੁਸੀਂ।
ਬਹਿ ਚਾਹ ਪੀਏ, ਬਹਿ ਜਾਓ ਚਾਹ ਪੀਏ।
ਨਹੀਂ ਹੁੰਦੀ ਕਰਦੀ ਨਹੀਂ, ਹਾਂ ਨਾ ਹੀ ਬਸ ਦੇ ਇੱਕ ਅਠਾਹਠ ਦੀ ਪਚਵੰਜਾ ਦੀ।
ਅਠਵੰਜਾ ਦੀ, ਇੱਕ ਅਠਵੰਜਾ ਦੀ ਹੋਈ ਜੀ।
ਹਾਂ, ਹੁਣ ਬਿੱਲੂ ਵੀਰ
ਲਓ ਜੀ, ਦਰਸ਼ਨ ਤੁਸੀਂ ਕਰ
ਹਾਂਜੀ ਹਾਂਜੀ।
ਉਹ ਅਸੀਂ ਭਰਾ ਆਏ ਆ, ਕੋਈ ਹੁਣ ਕਰਾ ਦੇ ਮਾਂ ਥੋੜਾ, ਤੂੰ ਵੀ ਕਰ ਲਾ।
ਸਕਦੇ ਜੇ ਝੋਟੀ ਦੇ।
ਅੱਗੇ ਮਾਰ ਥੋੜਾ ਕਰਤਾ ਤੇਰੇ ਭਰਾ ਨੇ।
ਨਹੀਂ ਮੇਰੇ ਗੱਲ ਉਹਦਾ ਪਿਆਰ ਨਾਲ ਲੋਹੜੀ ਆਉਂਦੀ ਆ, ਆਫਰ ਹੀ ਲਾ ਜੇ ਕੋਈ।
ਨਹੀਂ ਨਹੀਂ, ਬੜਾ ਆਫਰ ਲਾਤਾ ਤੂੰ ਕਿ ਨਹੀਂ?
ਪਰ ਮਈ ਉਹਦਾ ਵੀਰ ਜੀ, ਉਹਦਾ ਮਈ ਇਹ ਗੱਲ ਮੰਨਣ ਵਾਲੀ ਜੇ, ਮਈ ਢਾਈ ਦੀ ਜੇ।
ਹਾਂਜੀ।
ਨਹੀਂ ਨਹੀਂ, ਥੋੜਾ ਬਗੀਚੇ ਵੀਰੇ ਨੇ ਆਫਰ ਲਾਤਾ
ਮਈ ਇਹਦਾ ਜੇ ਜੇ ਕਿਸੇ ਵੀਰ ਨੂੰ ਸੋਲਾਂ ਕਿਲੋ ਵਾਲੀ ਮੱਝ, ਸਤਾਰਾਂ ਕਿਲੋ ਵਾਲੀ ਇੰਨੇ ਦੀ ਮਿਲ ਜੇ, ਅਸੀਂ ਜੋ ਕਵਾਂਗੇ ਲੈ ਆਵਾਂਗੇ ਲੱਦ ਕੇ।
ਨਹੀਂ ਮਿਲਦੀ। ਹੈ ਬਗੀਚੇ ਵੀਰ, ਥੋੜਾ ਆਫਰ ਲੱਗਾ ਅੱਜ। ਆਹ ਤੇ ਸੇਲ ਹੀ ਲਾਤੀ ਜਿੱਦਾਂ ਨਾ ਫੜਾ ਦੇਣੀ ਹੁਣੇ ਤੇ ਹੈ।
ਨਹੀਂ ਆ ਥੋੜਾ ਜਿਹਾ ਪਿਆਰ ਨਾਲ, ਨਾ ਨਾ, ਇੱਕ ਤੂੰ ਮੈਨੂੰ ਪਤਾ ਮੱਝ ਮੇਰੀ ਵੱਡੀ ਆ ਇਹ ਆ ਹਾਥੀ ਨਹੀਂ ਕੋਈ ਕਮੀ ਝੋਟੀ ਹੈ
ਨਹੀਂ ਹੁਣ ਨਾ ਮੇਰਾ ਵੀਰ ਝਾਤੀ ਮਾਰ, ਨਹੀਂ ਤੇਰੇ ਬਰਾਬਰ ਹੀ ਆ ਬਾਅਦ ਚ ਮੈਂ ਤੇਰੇ ਬਰਾਬਰ ਆ ਕਿ ਨਹੀਂ ਵੀ। ਆਹੋ,
ਲਓ ਜੀ, ਕੱਦ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਤਗੜਾ ਕੱਦ ਆ।
ਵੱਡੀ ਮਈ। ਸਾਰੇ ਫੋਟੋ ਇੱਕ ਨਾਲੇ ਸਾਡੀ ਤੇ ਮਾਰਦੇ ਹਾਂ।
ਠੀਕ ਹੈ, ਠੀਕ ਆ। ਕਰਾਉਣਾ ਨਹੀਂ ਮਾਨਤਾਨ ਵੀਰ ਕੋ?
ਨਹੀਂ ਮਾਨਦਾਨ ਅੱਗੇ ਬੜਾ ਹੋ ਗਿਆ
ਠੀਕ ਹੈ, ਠੀਕ ਹੈ।
ਮਾਲ ਫਿਰ ਮੇਰਾ ਹੋ ਗਿਆ ਮੇਰਾ ਪੂਰੇ ਪਚਵੰਜਾ ਹੀ ਦੇ ਦਾਂਗੇ ਯਾਰ, ਜਾਨ ਦੇ ਇੱਕ ਲੱਖ
ਲਓ ਜੀ,
ਇਹ ਨਿਸ਼ਾਦੀ ਜੋ ਲੈ ਦੱਸ ਹੈ ਗੱਲ ਐਵੇਂ
ਪਚਵੰਜਾ ਹੀ ਜਾਨ ਦੇ, ਜਾਨ ਦੇ ਭੈਣ
ਲਓ ਜੀ, ਇੱਕ
ਖੁੱਲੀ ਕਰਦੀ
ਵੇਖੀ ਜਾਊਗੀ।
ਪਚਵੰਜਾ ਦੀ ਹੋ ਗਈ ਜੇ। ਬਿਲਕੁਲ।
ਪਚਵੰਜਾ ਵਾਲਾ ਮੇਰਾ ਵੀਰ ਫੋਨ ਕਰਾਵੇ ਬੰਦਾ, ਇਹ ਵੀ ਜਿਹੜਾ ਮਾਤੜਿਆ।
ਅੱਛਾ ਜੀ।
ਇਹ ਹੁਣ ਪਤਾ ਨਹੀਂ ਕੋਈ ਗੇਮ ਹੀ ਚੱਲਣ ਦੀ ਆ। ਚਲੋ ਚੱਲ ਜਾ ਕੋਈ ਸੂਤਰ ਹੋ ਜੇ ਕੰਮ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮਈ ਉਹਦਾ ਦੋ ਦੀ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਕੋਈ ਵੀਰ ਏਡੀ ਮਈ ਹਾਥੀ ਸੋਲਾਂ ਕਿਲੋ ਵਾਲੀ ਇੱਕ ਪਚਵੰਜਾ ਦੀ ਕੋਈ ਲੈ ਦੇ, ਆਪਾਂ ਲੈ ਲਾਂਗੇ, ਉਹ ਵੀ ਲੈ ਲਾਂਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਵੀਹ ਉਹ ਵੀਹ ਕਿਲੋ ਵਾਲੀ ਪਰ ਸਾਨੂੰ ਲੈ ਦੇ, ਲੈ ਲਾਂਗੇ।
ਵੀਹ ਕਿਲੋ ਵਾਲੀ ਆ, ਸਹੀ ਗੱਲ ਹੈ। ਲਓ ਭਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹੈਲੋ ਹਾਂਜੀ।
ਇਹਦਾ ਕੀ ਮੁੱਲ?